ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵੀਰ ਜੀ, ਫਤਿਹ ਸਾਂਝੀ ਕਰ ਦਈਏ ਆਪਾਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਹਾਲ ਚਾਲ ਪੰਜਾਬੀਓ, ਠੀਕ ਠਾਕ ਸਾਰੇ, ਚੜ੍ਹਦੀ ਕਲਾ?
ਤੇ ਪਿੱਛੇ ਆਪਣਾ ਆਕਾਸ਼ ਵੀਰ ਬੈਠੇ ਨੇ। ਤੇ ਅਸੀਂ ਜੀ ਅੱਜ ਚੱਲੇ ਸੀਗੇ ਨਿਸ਼ੂ ਹਾਂਜੀ, ਗੁਰਦੁਆਰਾ ਸਾਹਿਬ ਚੱਲੇ ਸੀਗੇ।
ਗੁਰੂ ਘਰ, ਹਾਂਜੀ। ਬੁੱਧਵਾਰ।
ਤੇ ਹਰ ਬੁੱਧਵਾਰ ਜਿਵੇਂ ਇੱਧਰ ਨਿਸ਼ੂ ਵਾਲੇ ਪਾਸੇ ਦੀਵਾਨ ਸਜਦਾ ਰਾਤ ਦਾ, ਤੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਵੀਰ ਜੀ ਉੱਥੇ ਨਾ?
ਹਾਂਜੀ।
ਹਰ ਬੁੱਧਵਾਰ ਉੱਥੇ ਸੁਖਮਨੀ ਸਾਹਿਬ ਦਾ ਜਾਪ ਹੁੰਦਾ।
ਹਾਂਜੀ।
ਤੇ ਜਿਵੇਂ ਲਾਰਨਾਕਾ ਦਾ ਪਹਿਲਾਂ ਤੁਸੀਂ ਗੁਰਦੁਆਰਾ ਸਾਹਿਬ ਵੇਖਿਆ ਸੀਗਾ, ਉਹ ਵੀ ਤੁਹਾਨੂੰ ਫਿਰ ਦੁਬਾਰਾ ਕਿਸੇ ਬਲੌਗ ਦੇ ਵਿੱਚ ਪੂਰਾ ਸੰਡੇ ਦਾ ਪ੍ਰੋਗਰਾਮ ਵਿਖਾਵਾਂਗੇ ਨਾਲ ਜਦੋਂ ਗਏ। ਤੇ ਅੱਜ ਸੋਚਿਆ ਚਲੋ ਤੁਹਾਨੂੰ, ਜਿਹੜੇ ਜਾਂਦੇ ਨੇ ਉਹਨਾਂ ਨੂੰ ਤਾਂ ਪਤਾ ਇੱਥੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਣੀ ਹੈ। ਤੇ ਜਿਹੜੇ ਇੰਡੀਆ ਨੇ, ਤੁਸੀਂ ਵੀਡੀਓਜ਼ ਨੂੰ ਵੇਖਦੇ ਹੋ, ਤੇ ਦੇਸ਼ਾਂ ਵਿਦੇਸ਼ਾਂ ਵਿੱਚ ਜਦੋਂ ਭੈਣ ਭਰਾ ਰਹਿੰਦੇ ਨੇ ਤਾਂ ਉੱਥੇ ਬੈਠਿਆਂ ਨੂੰ ਹੁੰਦਾ ਹੀ ਆ ਕਿ ਅਸੀਂ ਉਹਨਾਂ ਨੂੰ ਵੇਖੀਏ ਕਿਵੇਂ ਜ਼ਿੰਦਗੀ ਜਿਉਂ ਰਹੇ ਨੇ, ਕਿਵੇਂ ਰਹਿੰਦੇ ਨੇ। ਕਿਉਂਕਿ ਭਾਵੇਂ ਕਿ ਜ਼ਿੰਦਗੀ ਵੀਰ ਜੀ ਸਹੀ ਜਿਉਂ ਰਹੇ ਹੋਈਏ, ਪਰ ਜਦੋਂ ਫਿਰ ਵੀ ਤੁਸੀਂ ਮਾਤਾ ਨਾਲ ਗੱਲ ਕਰਦੇ ਹੋਵੋਗੇ ਤਾਂ ਗੱਲਾਂ ਵਿੱਚੋਂ ਕਿਵੇਂ ਮਹਿਸੂਸ ਹੁੰਦਾ, ਥੋੜ੍ਹਾ ਜਿਹਾ ਜੇ ਤੁਸੀਂ ਦੱਸੋਗੇ, ਕਿਉਂਕਿ ਤੁਹਾਨੂੰ ਲੰਮਾ ਟਾਈਮ ਹੋ ਗਿਆ ਤਾਂ।
ਮਾਤਾ ਤਾਂ ਸਾਡੀ ਗੱਲ ਕਰਦੀ ਨਹੀਂ, ਬਿਜ਼ੀ ਰਹਿੰਦੀ ਆ ਭਾਜੀ।
ਅੱਛਾ।
15-15, 20-20 ਦਿਨ ਗੱਲ ਹੀ ਨਹੀਂ ਹੁੰਦੀ, ਉਦਾਂ ਬਹੁਤ ਚੇਤੇ ਆਉਂਦਾ।
ਓਕੇ।
ਤੇ ਪਰ ਹਨਾ, ਤੁਸੀਂ ਹੁਣ ਗੱਲ ਛੇੜ ਦਿੱਤੀ ਮੇਰੀ, ਪਰ
ਨਹੀਂ, ਨਹੀਂ, ਤੁਸੀਂ ਗੱਲ ਫਿਰ ਓਨੀ ਕੁ ਸੁਣਾਇਓ।
ਭਾਜੀ, ਹਨਾ, ਜਿੱਦਾਂ ਕਹਿੰਦੇ ਹੁੰਦੇ ਆ ਵੀ ਚਲੋ ਵੀ ਹਰ ਵਾਰੀ ਨਿਆਣੇ ਨਹੀਂ ਗਲਤ ਹੋ ਸਕਦੇ, ਕਈ ਵਾਰੀ ਕਿਸੇ ਮਾਂ ਪਿਓ 'ਚ ਵੀ ਕੋਈ ਕਮੀ ਹੋ ਸਕਦੀ ਆ।
ਚਲੋ ਸਾਰੇ
ਆਪਾਂ ਇਹ ਆ ਵੀ ਇੱਥੇ ਇੱਕ ਜਰੀਆ ਬਣਾਇਆ ਆ ਵੀ ਮਹਾਰਾਜ ਦਾ ਨਾਮ ਲੈਣ ਨੂੰ, ਵਾਹਿਗੁਰੂ ਦਾ, ਇਕੱਠੇ ਹੋਣ ਨੂੰ।
ਹਾਂਜੀ, ਹਾਂਜੀ।
ਅੱਗੇ ਸਾਡੇ ਪਿੰਡ ਲੈਂਦੇ ਹੁੰਦੇ ਸੀਗੇ ਇੱਥੇ ਥੀਨੋ ਦੇ ਵਿੱਚ, ਸਾਡੇ ਪਿੰਡ ਨਾਮ ਜਪਦੇ ਹੁੰਦੇ ਸੀਗੇ, ਇਕੱਠੇ ਹੋ ਜਾਂਦੀ ਸੀ ਸੰਗਤ। ਤੇ ਫਿਰ ਕੁਛ ਸਾਲ ਬੰਦ ਰਿਹਾ, 2-2.5 ਸਾਲ। ਹੁਣ ਆਹ ਜਿਹੜਾ ਟਾਈਮ ਚੱਲ ਰਿਹਾ ਆ, ਹਾਲੇ ਮਹੀਨੇ ਦਾ ਪਹਿਲਾ ਬੁੱਧਵਾਰ ਸਾਡੇ ਪਿੰਡ ਵੀ ਹੁੰਦਾ ਆ, ਕਈ ਸੰਗਤ ਉੱਥੇ ਵੀ ਚੱਲ ਜਾਂਦੀ ਆ।
ਹਾਂਜੀ। ਹਾਂਜੀ।
ਤੇ ਹੁਣ ਆਪਾਂ ਸ਼ੁਰੂ ਕਰਾਇਆ ਸੀ ਉੱਥੇ ਗੁਰੂ ਘਰ ਕਹਿ ਕੇ ਬਾਬਾ ਜੀ ਨੂੰ, ਤੇ ਆਪਾਂ ਫਿਰ ਗੁਰੂ ਘਰ ਹੀ ਹਾਜ਼ਰੀ ਲਵਾਉਣੀ ਜ਼ਰੂਰੀ ਸਮਝਦੇ ਆ, ਨਾਲੇ ਸਾਧਨ ਹੁਣ ਹੈਗੇ ਆ, ਜਾ ਹੋ ਜਾਂਦਾ ਆ। ਅੱਗੇ ਸਾਧਨ ਦੀ ਕਮੀ ਸੀਗੀ।
ਹਾਂਜੀ।
ਤੇ ਹੁਣ ਅਸੀਂ ਗੁਰੂ ਘਰ ਹੀ ਜਾਂਦੇ ਆ ਤੇ ਬੁੱਧਵਾਰ ਨੂੰ ਸ਼ਾਮ ਨੂੰ ਤੇ ਐਤਵਾਰ ਨੂੰ ਵੀ ਕਈ ਵੇਲੇ ਗੇੜਾ ਵੱਜ ਜਾਂਦਾ। ਹਾਂਜੀ।
ਤੇ ਨਾਲ ਵੀਰ ਦੱਸ ਰਹੇ ਸੀਗੇ ਮੈਨੂੰ ਕਿ ਸੇਵਾ ਲੈਂਦੇ ਨੇ ਜਿਵੇਂ ਵੀਰ ਤੁਸੀਂ
ਹਰ ਸਾਲ, ਹਾਂਜੀ, ਏਦਾਂ ਵੰਡੀ ਓ ਆ ਵੀ ਗੁਰੂ ਘਰ ਤੇ ਨਹੀਂ ਵੀ ਕਰੀਦਾ ਨਾ, ਵੀ ਹੋਰ ਵੀਰ ਭਰਾ ਆ, ਕੋਈ ਖੁਸ਼ੀ ਦਾ, ਕੋਈ ਕਿੱਦਾਂ, ਕੋਈ ਕਿੱਦਾਂ, ਹਨਾ।
ਵੰਡੀ ਹੋਈ ਆ ਹਾਂ, ਹਾਂ,
ਹੁਣ ਇੱਥੇ ਬਾਹਰ ਬਹੁਤ ਜ਼ਿਆਦਾ ਚੇਂਜਿੰਗ ਹੋਣ ਲੱਗ ਪਏ ਆ ਵੀ ਜਿੱਦਾਂ ਕਈ ਅੱਗੇ ਜਨਮ ਦਿਨ ਹੋਣਾ, ਪਾਰਟੀ ਕਰਨੀ, ਹੁਣ ਜਿਹੜੇ ਸਮਝਦਾਰ ਆ, ਜਿਹੜੇ ਵਧੀਆ ਆ, ਵੀ ਉਹ ਹੁਣ ਪਾਠ ਕਰਾਉਣ ਲੱਗ ਪਏ ਆ। ਹਾਂਜੀ। ਬਹੁਤ ਏਦਾਂ ਵਧੀਆ ਆਪਣੇ ਨਿਆਣੇ ਕਰਨ ਲੱਗ ਪਏ ਆ।
ਹਾਂਜੀ, ਥੋੜ੍ਹੇ
ਵੀਰ ਭੈਣ ਭਰਾ ਹਨਾ ਥੋੜ੍ਹੇ ਜਿਹੇ, ਹਾਂਜੀ, ਵੀ ਉਹ ਪਾਠ ਕਰਾ ਕੇ ਜ਼ਿਆਦਾ ਖੁਸ਼ ਵਾ। ਬਿਲਕੁਲ। ਵੀ ਆਪਾਂ ਜਨਮ ਦਿਨ ਤੇ ਪਾਰਟੀ ਨਹੀਂ ਕਰਨੀ, ਹੁੱਲੜਬਾਜ਼ੀ ਨਹੀਂ ਕਰਨੀ, ਹਨਾ। ਤੇ ਕਈ ਖੁਸ਼ ਇੱਥੋਂ ਗਾਂਹ ਜਾਂਦੇ ਆ, ਉਹ ਖੁਸ਼ੀ ਦਾ ਕਰਾਉਂਦੇ ਵੀ ਬੁੱਧਵਾਰ ਬਿਜ਼ੀ ਰਹਿੰਦਾ ਆ। ਦੋ ਦੋ ਜਣਿਆਂ ਦਾ ਵੀ ਕਈ ਵੇਲੇ ਬੁੱਧਵਾਰ ਦੀ ਅਰਦਾਸ ਹੋ ਜਾਂਦੀ ਆ, ਵੀ ਵਾਹਿਗੁਰੂ ਦੀ ਇੰਨੀ ਕਿਰਪਾ ਆ ਨਾ। ਹਾਂਜੀ। ਵੀ ਗੁਰੂ ਕੇ ਘਰ ਤੇ ਨਹੀਂ ਬੋਝ ਪਾਇਆ ਵੀ ਹਾਂ ਵੀ ਗੁਰੂ ਘਰ ਹੀ ਬੁੱਧਵਾਰ ਮਨਾਊਗਾ, ਸੰਗਤ ਆ ਹਰ ਕੋਈ ਆਪੋ ਆਪਣਾ ਲੈ ਲੈਂਦੀ ਆ।
ਓਕੇ, ਓਕੇ।
ਹਾਂਜੀ, ਸੇਵਾ ਲੈ ਲੈਂਦੀ ਆ।
ਇਸੇ ਤਰ੍ਹਾਂ ਇੱਕ ਪਿਛਲੇ ਆਪਣੇ ਥੋੜ੍ਹੇ ਦਿਨ ਹੋਏ ਨੇ, ਇੱਥੇ ਲਾਰਨਾਕਾ ਵੱਲੋਂ ਜਿਹੜਾ ਗੁਰਦੁਆਰਾ, ਉੱਥੇ ਬਾਬਾ ਜੀ ਆਏ ਸੀ ਤੇ ਪਿੰਡ ਪਹਿਲੀ ਵਾਰ ਵੀਰ ਦੱਸ ਰਹੇ ਸੀਗੇ ਮੈਨੂੰ ਕਿ ਬੱਚੇ ਦਾ ਜਨਮ ਹੋਇਆ ਸੀ ਤੇ ਪਿੰਡ ਵਿੱਚ ਉਹ ਪ੍ਰੋਗਰਾਮ ਕਰਵਾਇਆ।
ਜਨਮ ਦਿਨ ਤੇ ਹੀ, ਸਾਲ ਦਾ ਹੋਇਆ ਸੀ ਨਾ।
ਹਾਂਜੀ, ਹਾਂਜੀ, ਜਨਮ ਦਿਨ ਹੀ ਸੀ, ਜਨਮ ਦਿਨ ਹੀ ਸੀ।
ਹਾਂਜੀ।
ਤੇ ਉੱਥੇ ਚਲੋ ਵੀਰ ਵੱਲੋਂ ਕਥਾ ਦਾ ਮੌਕਾ ਮਿਲਿਆ ਮੈਨੂੰ ਤੇ ਚੰਗਾ ਵੀ ਲੱਗਿਆ, ਸੰਗਤ ਵੀ ਕਾਫੀ ਆਈ ਤੇ ਵਧੀਆ ਢੰਗ ਦੇ ਨਾਲ, ਜਿਵੇਂ ਮਤਲਬ ਆਪਾਂ ਪੰਜਾਬ 'ਚ ਰਹਿੰਦੇ ਆਂ, ਉਵੇਂ ਹੀ ਆਪਣੇ ਪੰਜਾਬੀਆਂ ਨੇ ਜਿੱਥੇ ਵੀ ਜਿਹੜੇ ਵੀ ਦੇਸ਼ਾਂ ਵਿੱਚ ਤੁਹਾਨੂੰ ਪਤਾ ਗਏ ਨੇ, ਸਾਰਾ ਉਵੇਂ ਹੀ ਮਤਲਬ ਸੇਵਾਵਾਂ ਨਿਭਾਈਆਂ ਜਾਂਦੀਆਂ, ਗੁਰੂ ਪਾਤਸ਼ਾਹ ਦਾ ਸਤਿਕਾਰ ਰੱਖਿਆ ਜਾਂਦਾ। ਤੇ ਤੁਹਾਨੂੰ ਫਿਰ ਵਿੱਚ ਦੀ ਮੈਂ ਗੱਲ ਕਰ ਦੇਵਾਂ, ਵੀਰ ਜੀ ਨੇ ਥੋੜ੍ਹੀ ਜਿਹੀ ਗੱਲ ਕੀਤੀ ਸੀ ਕਿ ਹਰ ਵਾਰ ਬੱਚੇ ਨਹੀਂ ਹੁੰਦੇ, ਕਿਤੇ ਨਾ ਕਿਤੇ ਵੀ ਵਡੇਰੇ ਵੀ ਸਾਡੇ, ਆਪਣੀ ਸਮਝ ਦੇ ਅਨੁਸਾਰ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਵੀ ਵੱਡੇ ਵੀ ਕਈ ਵਾਰ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਅਸੀਂ ਹਰ ਥਾਂ ਤੇ ਰਾਈਟ ਆ, ਤਾਂ ਉਹ ਫੈਸਲੇ ਉਦਾਂ ਦੇ ਲਏ ਜਾਂਦੇ ਆ, ਪਰ ਕੋਈ ਵੀ ਪਰਫੈਕਟ ਨਹੀਂ ਹੁੰਦਾ।
ਪਰ ਇੱਕ ਗੱਲ ਆ ਭਾਜੀ।
ਹਾਂਜੀ।
ਜਿਹੜਾ ਘਰ ਦਾ ਵੱਡਾ ਆ ਨਾ, ਉਹ ਰਗੜਿਆ ਜਾਂਦਾ ਸਾਰੀ ਉਮਰ ਯਾਰ।
ਹਾਂਜੀ, ਘਰ ਦਾ ਵੱਡਾ ਮਤਲਬ ਵੱਡਾ ਬੇਟਾ?
ਵੱਡਾ ਬੇਟਾ ਜਿਹੜਾ ਨਾ, ਉਹ ਸਾਰੀ ਉਮਰ ਰਗੜ ਹੁੰਦਾ ਭਾਜੀ। ਉਹ ਜਿੰਨਾ ਮਰਜ਼ੀ ਕਰ ਲਵੇ, ਆਪਣੇ ਛੋਟੇ ਭੈਣਾਂ ਭਰਾਵਾਂ ਦਾ ਕਰ ਲਵੇ, ਉਹ ਮਾਂ ਪਿਓ ਦਾ ਕਰ ਲਵੇ, ਹਾਂਜੀ, ਉਹ ਜਿਹਦਾ ਮਰਜ਼ੀ ਕਰ ਲਵੇ, ਉਹਨੂੰ ਨਹੀਂ ਕੋਈ ਵੀ ਚੰਗਾ ਕਹਿੰਦਾ। 100 ਵਾਰੀ ਦਾ ਵਿੱਚੋਂ 99 ਵਾਰ ਦਾ ਕੀਤਾ ਆ, ਜੇ ਇੱਕ ਵਾਰੀ ਉਹਨੇ ਕਿਤੇ ਬਾਈ ਚਾਂਸ ਮਨਾ ਕਰਤਾ ਨਾ, 99 ਦਾ ਵੀ ਉਹਦਾ ਮਿੱਟੀ ਹੋ ਜਾਂਦਾ।
ਹਾਂ, ਬਹੁਤ ਘਰਾਂ ਦੀ ਇਹ ਕਹਾਣੀ ਦੱਸ ਰਹੇ ਨੇ ਵੀਰ ਜੀ ਐਕਚੁਅਲੀ। ਤੇ ਕੁਝ ਕੁ ਗੱਲਾਂ ਚਲੋ ਇਹ ਵੀ ਹੁੰਦਾ ਵੀ ਆਪਾਂ ਖੁਦ ਵੀ ਹੰਢਾਉਂਦੇ ਆ ਆਪਣੇ ਜੀਵਨ 'ਚ, ਪਰ ਚਲੋ
ਛੋਟੇ ਲਾਡਾਂ ਲਾਡਾਂ 'ਚ ਨਾ, ਜ਼ਿਆਦਾ ਫਾਇਦਾ ਚੱਕ ਲੈਂਦੇ ਆ।
ਹਾਂਜੀ, ਹਾਂਜੀ, ਪਰ ਮੈਂ ਚਲੋ ਇਹਨਾਂ ਨੂੰ ਆਪਣੇ ਧਾਰਮਿਕ ਸ਼ਬਦਾਂ ਦੇ ਵਿੱਚ ਮੈਂ ਗੱਲ ਨੂੰ ਥੋੜ੍ਹਾ ਚੰਗੇ ਵਾਲੇ ਪਾਸੇ ਨੂੰ ਲੈ ਆਵਾਂ ਕਿ ਮਾਤਾ ਪਿਤਾ ਕਦੇ ਵੀ, ਆਪਣੀ ਗੁਰਬਾਣੀ 'ਚ ਇੱਕ ਪੰਕਤੀ ਆ ਬਾਬਾ ਕਬੀਰ ਜੀ ਦੀ ਕਿ ਸੁੱਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਕਿ ਸੁੱਤ ਪੁੱਤਰ ਭਾਵੇਂ ਲੱਖਾਂ ਅਪਰਾਧ ਕਰੇ, ਪਰ ਕਹਿੰਦੇ ਮਾਂ ਪਿਓ ਕਦੇ ਵੀ ਆਪਣੇ ਚਿੱਤ ਦੇ ਵਿੱਚ ਨਹੀਂ ਰੱਖਦੇ। ਤਾਂ ਇਸੇ ਹੀ ਤਰ੍ਹਾਂ ਮੈਨੂੰ ਲੱਗਦਾ ਵੱਡੇ ਭਰਾ ਵੀ ਮਾਂ ਪਿਓ ਵਰਗੇ ਹੁੰਦੇ ਆ, ਭਾਵੇਂ ਛੋਟੇ ਲੱਖ ਗਲਤੀਆਂ ਕਰਨ, ਪਰ ਉਹਨਾਂ ਕੋਲੇ ਵੱਡਾ ਜਿਗਰਾ ਹੁੰਦਾ, ਵੱਡੀ ਸਮਝ ਹੁੰਦੀ ਆ, ਵੱਡਾ ਹਿਰਦਾ ਹੁੰਦਾ, ਦਇਆ ਭਾਵਨਾਵਾਂ ਰੱਬ ਨੇ ਉਹਨਾਂ ਨੂੰ ਦਿੱਤੀ ਹੁੰਦੀ ਆ ਤੇ ਉਹ ਉਸ ਮਾਂ ਦੀ ਤਰ੍ਹਾਂ ਹੀ ਉਹ ਸੋਚ ਲੈਂਦੇ ਆ ਕਿ ਨਹੀਂ ਚਲੋ ਕੋਈ ਗੱਲ ਨਹੀਂ, ਇਹ ਛੋਟੇ ਨੇ, ਇਹਨਾਂ ਦੀ ਸਮਝ ਇਦਾਂ ਦੀ ਹੈ। ਉਸੇ ਹੀ ਤਰ੍ਹਾਂ ਚਲੋ ਇਦਾਂ ਦੀ ਗੱਲ ਹੈ, ਬਹੁਤ ਕੁਝ ਜ਼ਿੰਦਗੀ ਵਿੱਚ ਵਾਪਰਦਾ ਤੇ ਹੁੰਦਾ, ਸਾਨੂੰ ਵੱਡਾ ਜਿਗਰਾ,
ਨਾ ਵੱਡਾ ਰੋ ਸਕਦਾ, ਨਾ ਵੱਡਾ ਕੱਲਾ ਅੱਗੇ ਭੱਜ ਸਕਦਾ।
ਹਾਂਜੀ।
ਜੇ ਪਿਛਲਿਆਂ ਨੂੰ ਛੱਡਤਾ, ਆਲਾ ਦੁਆਲਾ ਕਹੀ ਜਾਂਦਾ ਵੇ ਨਾਲ ਦਿਆਂ ਨੂੰ ਪਿੱਛੇ ਛੱਡ ਗਿਆ। ਜੇ ਨਾਲ ਲੈ ਕੇ ਜਾਂਦਾ, ਨਾਲ ਦੇ ਕਈ ਕਦਰ ਨਹੀਂ ਪਾਉਂਦੇ, ਹਨਾ? ਵੱਡਾ ਰਗੜਿਆ ਹੀ ਜਾਂਦਾ। ਮੈਂ ਲਾਇਆ ਹਿਸਾਬ ਕਿਤਾਬ ਜਿੰਨਾ ਵੀ ਨਿਚੋੜ ਕੱਢਿਆ।
ਵੀਰ ਜੀ ਕਰ ਰਹੇ ਨੇ ਸੰਸਾਰਕ ਤੌਰ ਤੇ ਗੱਲ, ਮੈਂ ਗੁਰਬਾਣੀ ਦੇ ਆਧਾਰ ਤੇ ਕਰੂੰਗਾ। ਦੇਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਤੁਰੇ ਨੇ ਤਾਂ ਉਹ ਇਸ ਭਾਵਨਾ ਨਾਲ ਨਹੀਂ ਤੁਰੇ ਕਿ ਉਹਨਾਂ ਨੂੰ ਇਹ ਹੈ ਕਿ ਲੋਕ ਮੇਰੀ ਕਦਰ ਕਰਨਗੇ, ਲੋਕ ਮੈਨੂੰ ਯਾਦ ਰੱਖਣਗੇ, ਮੇਰਾ ਨਾਮ ਲੈਣਗੇ। ਗੁਰੂ ਨਾਨਕ ਤਾਂ ਤੁਰੇ ਨੇ ਕਿਉਂਕਿ ਉਹਨਾਂ ਦੇ ਅੰਦਰ ਸੱਚ ਦੀ ਜੋਤ ਜਗੀ ਹੈ। ਸੂਰਜ ਜੇ ਚੜ੍ਹਿਆ ਤਾਂ ਉਹ ਆਪਣੇ ਲਈ ਨਹੀਂ ਚੜ੍ਹਿਆ, ਉਹਨੇ ਪਤਾ ਉਹਨੇ ਚਾਨਣ ਕਰਨਾ। ਜੇ ਦਰਖਤ ਖੜਾ, ਉਹ ਆਪਣੇ ਲਈ ਨਹੀਂ ਖੜਾ, ਉਹਨੇ ਪਤਾ ਉਹਨੇ ਹਵਾ ਦੇਣੀ ਹੈ, ਆਕਸੀਜਨ ਦੇਣੀ ਹੈ। ਇਸੇ ਹੀ ਤਰ੍ਹਾਂ ਜੇ ਪਾਣੀ ਹੈ ਤਾਂ ਪਾਣੀ ਦੂਸਰਿਆਂ ਦੀ ਪਿਆਸ ਬੁਝਾਉਂਦਾ, ਉਹਨੂੰ ਆਪਣੇ ਆਪ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਕੁਦਰਤ ਸਾਰਾ ਕੁਝ ਫ੍ਰੀ ਦੇ ਵਿੱਚ ਵੰਡ ਰਹੀ ਹੈ, ਉਹਨੂੰ ਉਹ ਬਦਲੇ ਵਿੱਚ ਕੁਝ ਵੀ ਨਹੀਂ ਚਾਹੀਦਾ, ਕੁਝ ਹੈ ਹੀ ਨਹੀਂ ਸਾਡੇ ਤੱਕ ਵੀ ਅਸੀਂ ਉਹਨੂੰ ਦੇ ਸਕੀਏ। ਸੋ ਜਿਹਦੇ ਅੰਦਰ ਜੋਤ ਜਗਦੀ ਹੈ, ਜਿੱਥੇ ਸੱਚ ਦਾ ਹਿਰਦਾ ਜਗਦਾ ਮਨੁੱਖ ਦੇ ਅੰਦਰ, ਫਿਰ ਉਹ ਵੀ ਗੁਰੂ ਨਾਨਕ ਦੀ ਤਰ੍ਹਾਂ ਨਾ ਤੇ ਕਦਰਾਂ ਕੀਮਤਾਂ ਵਾਲੇ ਪਾਸੇ ਜਾਂਦਾ, ਨਾ ਵਡਿਆਈ ਦੀ ਭੁੱਖ ਰੱਖਦਾ, ਨਾ ਇਹ ਰੱਖਦਾ ਕਿ ਕੋਈ ਕਦਰ ਪਾਵੇ। ਉਹ ਵੱਡਾ ਹਿਰਦਾ ਰੱਖ ਲੈਂਦਾ ਕਿ ਨਹੀਂ, ਮੇਰੇ ਅੰਦਰ ਜਿਹੜੀ ਜੋਤ ਜਗਦੀ ਹੈ ਮੈਂ ਉਹਨੂੰ ਮਾਣੂੰਗਾ, ਮੈਂ ਉਵੇਂ ਕੰਮ ਕਰੂੰਗਾ, ਮੈਂ ਉਵੇਂ ਭਲਾ ਕਰੂੰਗਾ। ਕੋਈ ਕਦਰ ਪਾਉਂਦਾ, ਕੋਈ ਨਹੀਂ ਪਾਉਂਦਾ, ਉਹ ਮੈਂ ਗੁਰਬਾਣੀ ਦੇ ਪੱਖ ਤੋਂ ਗੱਲ ਕਰ ਰਿਹਾ ਤਾਂ ਕਿ ਅਸੀਂ ਇੱਕ ਗੁਰੂ ਨਾਨਕ ਦੇ ਜ਼ਿੰਦਗੀ ਦੇ ਪੱਖ ਨੂੰ ਸਮਝ ਸਕੀਏ, ਕਿਉਂਕਿ ਗੁਰਦੁਆਰੇ ਚੱਲੇ ਹਾਂ ਆਪਾਂ ਤਾਂ ਫਿਰ ਉਹਨਾਂ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ।
ਹਾਂਜੀ, ਉਹਨਾਂ ਲਈ ਚੱਲੀਏ। ਬਿਲਕੁਲ ਬਿਲਕੁਲ।
ਤੇ ਹਾਂ, ਹਾਂਜੀ ਹਾਂਜੀ ਹਾਂਜੀ
ਨਹੀਂ ਨਹੀਂ, ਅਸੀਂ ਵੀ ਚਲੋ ਕੋਸ਼ਿਸ਼ ਹੁਣ ਕਰਦੇ ਆ ਵੀ ਚਲੋ ਅੱਗੇ ਤਾਂ ਬਾਣੀ ਨੂੰ ਰੋਜ਼ ਚਲੋ ਰਿਪੀਟ ਕਰਦੇ ਸੀਗੇ।
ਹਾਂ, ਆਪਾਂ ਜਪਜੀ ਸਾਹਿਬ ਚ ਵੀਰ ਜੀ ਰੋਜ਼ਾਨਾ ਇਹ ਪੰਕਤੀ ਪੜ੍ਹਦੇ ਆ, ਵੱਡਾ ਦਾਤਾ ਤਿਲ ਨਾ ਤਮਾਏ, ਕਿ ਜਿਹੜਾ ਵੱਡਾ ਦਾਤਾ ਉਹਨੂੰ ਤਿਲ ਦੀ ਵੀ ਤਮਾ ਨਹੀਂ ਹੈਗੀ।
ਹਾਂਜੀ, ਦਿਲ ਨਾ ਤਮਾਏ,
ਤਮਾ ਦਾ ਅਰਥ ਹੁੰਦਾ ਵਡਿਆਈ ਦੀ ਭੁੱਖ, ਕਿ ਉਹਨੂੰ 1% ਵੀ, 0% ਵੀ ਵਡਿਆਈ ਦੀ ਭੁੱਖ ਨਹੀਂ ਹੈਗੀ। ਸਾਰਿਆਂ 'ਚ ਹੁੰਦੀ ਆ, ਸਾਡੇ ਮਨੁੱਖਾਂ 'ਚ ਸਾਰਿਆਂ 'ਚ ਹੁੰਦੀ ਆ, ਪਰ ਅਸੀਂ ਇਹਨਾਂ ਪੰਕਤੀਆਂ ਨੂੰ ਕਮਾਉਣਾ, ਅਸੀਂ ਕਮਾਈਏ। ਕੋਈ ਕਦਰ ਨਹੀਂ ਵੀ ਪਾਉਂਦਾ ਤਾਂ ਗੁਰੂ ਨਾਨਕ ਤੇ ਛੱਡ ਦਈਏ ਕਿ ਪਾਤਸ਼ਾਹ ਤੂੰ ਕਦਰ ਪਵਾ ਦੀਂ ਇਹਦੀ, ਤੇਰੇ ਹਿੱਸੇ ਆ ਗਈ।
ਉਹ ਪਾਉਂਦਾ।
ਇੱਕ ਨਾ ਵਡੇਰੇ ਅਸੀਂ ਗੁਰਦੁਆਰੇ ਵੀਰ ਜੀ ਕਈ ਵਾਰ ਡਿਊਟੀ ਕਰਦੇ ਸੀ ਤਾਂ ਨਾ ਕੋਈ ਕਈ ਵਾਰ ਅਰਦਾਸ ਕਰ ਦੇਣੀ ਤੇ ਭੇਟਾ ਅਗਲੇ ਨੇ ਦੇਣੀ ਨਾ, ਤੇ ਇੱਕ ਰਾਗੀ ਬੜੇ ਪਿਆਰੇ ਨੇ, ਮੈਂ ਉਹਨਾਂ ਦਾ ਦਿਲੋਂ ਸਤਿਕਾਰ ਕਰਦਾ, ਬਹੁਤ ਹੀ ਪਿਆਰੇ ਨੇ।
ਹੂੰ ਹੂੰ ਹੂੰ
ਤੇ ਉਹਨਾਂ ਨੇ ਮੈਨੂੰ ਕਹਿਣਾ, ਜਗਜੀਤ ਸਿੰਘ ਕੋਈ ਗੱਲ ਨਹੀਂ, ਜੇ ਕੋਈ ਭੇਟਾ ਨਹੀਂ ਦੇ ਕੇ ਗਿਆ ਨਾ ਤਾਂ ਐਦਾਂ ਸੋਚ ਲੈਣਾ ਵੀ ਉਹ ਗੁਰੂ ਨਾਨਕ ਪਾਤਸ਼ਾਹ ਦੇ ਖਾਤੇ 'ਚ ਜਮ੍ਹਾਂ ਹੋ ਗਏ ਜਾ ਕੇ, ਤੇ ਜਦੋਂ ਉਹਨਾਂ ਨੇ ਸਮਾਂ ਆਉਣਾ ਉਹਨਾਂ ਨੇ ਤੁਹਾਡੀ ਕਦਰ ਵੀ ਪਾ ਦੇਣੀ ਹੈ ਤੇ ਉਹਨਾਂ ਨੇ ਤੁਹਾਨੂੰ ਦੁੱਗਣਾ ਕਰਕੇ ਦੇ ਦੇਣਾ।
ਹੂੰ। ਆਪੇ ਹੀ ਦੇ ਦੇਣੇ। ਹੂੰ, ਦੇ ਦੇਣਾ।
ਤਾਂ ਫਿਰ ਉਹ ਤੋਂ ਬਾਅਦ ਐਦਾਂ ਕਦੇ ਨਹੀਂ ਸੋਚਿਆ ਵੀ ਕੋਈ ਕਦਰ ਪਾਉਂਦਾ, ਕੋਈ ਭੇਟਾ ਦੇ ਕੇ ਜਾਂਦਾ ਜਾਂ ਨਹੀਂ ਦੇ ਕੇ ਜਾਂਦਾ। ਫਿਰ ਗੁਰੂ ਨਾਨਕ ਤੇ ਛੱਡਤਾ ਵੀ ਜੇ ਤੂੰ ਕਦਰ ਪਾਤੀ ਤਾਂ ਫਿਰ ਪਿੱਛੇ ਰਹਿ ਹਾਂ, ਪਿੱਛੇ ਰਹਿ ਕੀ ਗਿਆ ਫਿਰ, ਜਦੋਂ ਤੂੰ ਹੀ ਮਤਲਬ ਸਾਡੀ ਸਤਿਕਾਰ ਕਰਤਾ, ਜਦੋਂ ਤੂੰ ਹੀ ਸਾਨੂੰ ਵੱਡਾ ਕਰਤਾ, ਜਦੋਂ ਤੂੰ ਹੀ ਸਾਨੂੰ ਚੁੱਕ ਲਿਆ, ਤਾਂ ਪਿੱਛੇ ਪਾਤਸ਼ਾਹ ਮਤਲਬ ਪਿੱਛੇ ਕੀ ਰਹਿ ਗਿਆ ਫਿਰ?
ਫਿਰ ਆਪਾਂ ਨੂੰ ਕਿਸੇ ਦੀ ਕੀ ਲੋੜ ਆ। ਹੂੰ, ਸਹੀ ਗੱਲ, ਕੁਝ ਵੀ ਨਹੀਂ।
ਪਿੱਛੇ ਕੁਝ ਵੀ ਨਹੀਂ ਰਹਿ ਜਾਂਦਾ ਫਿਰ। ਸੋ ਇਹੋ ਹੀ ਆ ਜੀ, ਸਾਰੇ ਤੁਸੀਂ ਭਾਵੇਂ ਲੱਖ ਚੰਗੇ ਬਣ ਜਾਈਏ, ਆਪਾਂ ਲੱਖ ਰੱਬ ਹੀ ਬਣ ਜਾਈਏ, ਲੋਕ ਤਾਂ ਅੱਜ ਰੱਬ ਤੋਂ ਵੀ ਪਰੇਸ਼ਾਨ ਆ। ਵੇਖੋ ਮੀਂਹ ਪੈਂਦਾ, ਨਾਰਮਲ ਗੱਲ ਆ ਵੀਰ ਜੀ, ਮੀਂਹ ਪੈਂਦਾ 50 ਬੰਦੇ ਉਹ ਚ ਖੁਸ਼ ਆ, 50 ਗਾਲਾਂ ਕੱਢੀ ਜਾਂਦੇ, ਹਨਾ।
ਸਹੀ ਗੱਲ, ਇਹ ਤਾਂ ਹੈ।
ਇਹ ਉਹਨੂੰ ਜੇ ਸਿਆਲ ਆ ਉਹਨੂੰ ਵੀ ਨਿੰਦਦੇ ਆ, ਆਪਾਂ ਕਿਤੇ ਵੀ ਖੁਸ਼ ਨਹੀਂ ਹੈਗੇ।
ਜੇ ਗਰਮੀ ਆ ਉਹਨੂੰ ਵੀ ਨਿੰਦਦੇ ਆ, ਸਿਆਲ ਆ ਉਹਨੂੰ ਵੀ ਨਿੰਦਦੇ ਆ, ਹਨਾ।
ਉਹ ਨਾ ਇੰਗਲਿਸ਼ ਦੀ ਇੱਕ ਲਾਈਨ ਆ ਵੀ ਹਰ ਬੰਦਾ ਆਪਣੀ ਲੋੜ ਦੇ ਅਨੁਸਾਰ ਹਰ ਚੀਜ਼ ਨੂੰ ਤੋਲਦਾ, ਉਹਨੂੰ ਵੇਖਦਾ। ਹਾਂ, ਇੱਕ ਹੀ ਚੀਜ਼ ਆ, ਪਰ ਵੇਖਣ ਦਾ ਨਜ਼ਰੀਆ ਜਿਹੜਾ ਉਹ ਆਪਣਾ ਆਪਣਾ ਹੋ ਜਾਂਦਾ ਆਪਣੀ ਲੋੜ ਦੇ ਅਨੁਸਾਰ। ਪਰ ਆਪਾਂ ਆਪਣੀ ਲੋੜ ਨੂੰ ਨਾ ਹਰ ਸਮੇਂ ਵੇਖੀਏ। ਜੇ ਜਿਹਨੇ ਬਾਣੀ ਪੜ੍ਹੀ ਹੈ, ਦੇਖੋ ਉਹਦੇ ਲਈ ਤਾਂ ਇਹ ਗੱਲਾਂ ਸਾਧਾਰਨ ਨੇ, ਉਹ ਤਾਂ ਗੁਰੂ ਨਾਨਕ ਦੀ ਮੱਤ ਨੂੰ ਲੈ ਕੇ ਚੱਲੇ। ਹਾਂ, ਜਿਹਨੇ ਲੋੜ ਦੇ ਅਨੁਸਾਰ ਤੋਲਣਾ, ਉਹ ਤਾਂ ਫਿਰ ਆਪਣੀ ਸੋਚ ਦੇ ਅਨੁਸਾਰ ਤੋਲਦੇ ਆ ਆਪਾਂ। ਪਰ ਨਹੀਂ, ਕੁਝ ਵੀ ਮਾੜਾ ਕਹਿਣ ਦੀ ਬਜਾਏ ਵੀ ਮੈਂ ਹਮੇਸ਼ਾ ਮੇਰਾ ਇਹ ਚਲੋ ਮੈਂ ਕਿਉਂਕਿ ਕਥਾ ਕਰਦਾ ਤਾਂ ਮੇਰਾ ਸੋਚਣ ਦਾ ਢੰਗ ਵੀ ਉਦਾਂ ਦਾ ਹੋ ਗਿਆ ਵੀ ਅਸੀਂ ਗੁਰੂ ਨਾਨਕ ਨੂੰ ਮੁੱਖ ਰੱਖ ਕੇ ਸੋਚੀਏ ਤਾਂ ਜੇ ਉਹ ਇਦਾਂ ਬਿਨਾਂ ਕਿਸੇ ਤਮਾ ਤੋਂ, ਬਿਨਾਂ ਕਿਸੇ ਭੁੱਖ ਤੋਂ ਸੰਸਾਰ ਲਈ ਇੰਨਾ ਕਰਕੇ ਜਾ ਸਕਦੇ ਆ, ਪਹਿਲੇ ਜਾਮੇ ਤੋਂ ਲੈ ਕੇ 10ਵੇਂ ਜਾਮੇ ਤੱਕ 1 ਰੁਪਏ ਦਾ ਵੀ ਉਹਨਾਂ ਨੇ ਆਪਣੇ ਆਪ ਲਈ ਕੁਝ ਵੀ ਨਹੀਂ ਕੀਤਾ, ਨਾ ਕੁਝ ਚਾਹੁੰਦੇ ਸੀ ਸੰਸਾਰ ਤੋਂ, ਪਰ ਭਲਾ ਕਰਨ ਦੇ ਲਈ ਵੀ ਸੱਚੀ ਗੱਲ ਆ, ਆਪਾਂ ਰੱਬ ਨਹੀਂ ਬਣ ਸਕਦੇ, ਨਾ ਸਾਡੇ 'ਚ ਓਡਾ ਜਿਗਰਾ ਹੈਗਾ ਐਵੇਂ ਕਹਿ ਦਈਏ, ਆਪਾਂ ਇਨਸਾਨ ਆ। ਪਰ ਫਿਰ ਵੀ ਗੁਰੂ ਨਾਨਕ ਕਿਰਪਾ ਕਰਨ, ਸੁਮੱਤ ਬਖਸ਼ਣ ਵੀ ਜੇ ਸਾਨੂੰ ਕੋਈ ਕਦਰ ਨਹੀਂ ਵੀ ਪਾਉਂਦਾ, ਗੁਰੂ ਨਾਨਕ ਤੇ ਸੁੱਟ ਦਈਏ ਤੇ ਗੁਰੂ ਪਾਤਸ਼ਾਹ ਸਾਨੂੰ ਹੌਸਲਾ ਬਖਸ਼ਣ, ਸਾਨੂੰ ਆਪਣੇ ਵਰਗਾ ਜਿਗਰਾ ਬਖਸ਼ਣ ਤਾਂ ਕਿ ਅਸੀਂ ਹੋਰ ਭਲਾ ਕਰ ਸਕੀਏ।
ਹੁਣ ਬਾਬਾ, ਹੁਣ ਆਪਾਂ ਮਾੜੀ ਜਿਹੀ ਗੱਲ ਕਰਨੀ, ਜਿੱਦਾਂ ਆਪਾਂ ਆਪਣੇ ਕਈ ਆਪਾਂ ਰੋਹਬ ਮਾਰਦੇ, ਅਸੀਂ ਤੁਹਾਨੂੰ ਪਾਲਿਆ ਪੋਸਿਆ, ਇਦਾਂ ਕੀਤਾ।
ਹਾਂਜੀ ਹਾਂਜੀ।
ਹੁਣ ਦੇਖੋ ਬਾਬਾ ਸ਼੍ਰੀ ਚੰਦ ਜੀ ਹੁਣੇ ਬਾਬੇ ਨਾਨਕ ਦੀ ਲਾਈਨ ਤੋਂ ਵੱਖਰੇ ਹੋ ਗਏ ਨਾ, ਬਾਬਾ ਜੀ ਨੇ ਹਨਾ ਵੀ ਥੋੜੇ ਜਿਹੇ ਵੱਖਰੇ ਹੋ ਗਏ, ਉਹ ਹੋਰ ਪਾਸੇ ਨੂੰ ਚਲ ਗਏ, ਤਾਂ ਵੀ ਬਾਬਾ ਨਾਨਕ ਜੀ ਉਹਨਾਂ ਦੀ ਲਾਈਨ ਹੋਰ ਸੀਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਦੇਖ ਲਓ, ਉਹਨਾਂ ਨੇ ਮਾੜਾ ਨਹੀਂ ਰੋਹਬ ਮਾਰਿਆ ਆਪਣੇ ਪੁੱਤਾਂ ਤੇ ਨਾ, ਨਿਆਣਿਆਂ ਤੇ ਵੀ ਤੁਸੀਂ ਮੈਂ ਤੁਹਾਨੂੰ ਐ ਕੀਤਾ, ਉਹ ਕੀਤਾ ਹਨਾ, ਜਾਂ ਕਿੱਦਾਂ ਵੀ। ਦੇਖੋ ਉਹਨਾਂ ਨੂੰ ਕਿਹਾ ਤੁਹਾਡੀ ਲਾਈਫ ਆ, ਤੁਸੀਂ ਜ਼ਿੰਦਗੀ ਤੁਸੀਂ ਆਪਣੀ ਜੀਵੋ ਹਨਾ।
ਤੁਸੀਂ ਜਿਓ,
ਉਹ ਆਪਣੀ ਜ਼ਿੰਦਗੀ 'ਚ ਹੋ ਗਏ, ਉਹਨਾਂ ਨੂੰ ਆਪਣੀ ਜੀਣ ਦਿੱਤੀ ਗਈ ਹਨਾ। ਆਪਾਂ ਸਾਰੇ ਇਤਿਹਾਸ ਦੇਖਦੇ ਹੀ ਆ ਵੀ ਉਹ ਕਿੱਦਾਂ ਹਨਾ।
ਬਿਲਕੁਲ।
ਜੇ ਉਹ ਕਿਤੇ ਹੁਣ ਅੱਜ ਦੇ ਮੰਮੀਆਂ ਡੈਡੀਆਂ ਵਰਗੇ ਹੁੰਦੇ, ਉਹਨਾਂ ਨੇ ਤਾਂ ਕੁੱਟ-ਕੁੱਟ ਕੇ ਆਪਣੇ ਵੱਲ
ਬਿਲਕੁਲ ਬਿਲਕੁਲ। ਹਾਂ, ਮਾਤਾ ਪਿਤਾ ਜਿਹੜੀ ਗੱਲ ਇਹਨਾਂ ਨੇ ਕੀਤੀ ਆ, ਇਹ ਜ਼ਰੂਰ ਸਮਝਣੀ ਚਾਹੀਦੀ ਆ ਵੀ ਕਈ ਵਾਰ ਮਾਂ ਪਿਓ ਕਹਿਣਾ ਸ਼ੁਰੂ ਕਰ ਦਿੰਦੇ ਆ ਵੀ ਅਸੀਂ ਤੁਹਾਨੂੰ ਪਾਲਿਆ, ਤੁਹਾਨੂੰ ਐਂ ਕੀਤਾ, ਤੁਹਾਨੂੰ। ਦੇਖੋ ਜੇ ਮਾਂ ਪਿਓ, ਅਸੀਂ ਵੀ ਕੱਲ ਮਾਂ ਪਿਓ ਇਹ ਹੈਗੇ ਨੇ ਹਨਾ, ਫਾਦਰ ਨੇ, ਇਹਨਾਂ ਦੀ ਬੇਟੀ ਆ, ਤੇ ਅਸੀਂ ਬਣਨਾ ਹਲੇ ਹਨਾ, ਅਸੀਂ ਵਿਆਹ ਕਰਾਉਣਾ, ਤੇ ਉਹਦੇ ਵਿੱਚ ਇਹ ਆ ਵੀ ਹੁਣ ਬੱਚੇ ਆਪਣੀ ਮਰਜ਼ੀ ਨਾਲ ਨਹੀਂ ਆ ਰਹੇ, ਅਸੀਂ ਮੈਰਿਜ ਆਪਣੀ ਮਰਜ਼ੀ ਨਾਲ ਕਰਵਾਈ, ਬੱਚੇ ਆਪਣੀ ਮਰਜ਼ੀ ਨਾਲ ਜੰਮੇ, ਤਾਂ ਪਾਲਣਾ ਵੀ ਉਹਨਾਂ ਨੂੰ ਸਾਡਾ ਫਰਜ਼ ਹੈ। ਅਸੀਂ ਕਿਹੜਾ ਉਹਨਾਂ ਤੇ ਅਹਿਸਾਨ ਕਰਤਾ ਵੀ ਜੰਮ ਕੇ ਉਹਨਾਂ ਨੂੰ ਕੋਈ ਇਹਨਾਂ ਨੂੰ ਵੀ ਭਾਈ ਤੁਹਾਨੂੰ ਅਸੀਂ ਸੰਸਾਰ ਵਿਖਾਤਾ। ਨਹੀਂ, ਉਹ ਬਿਧ ਬਣੀ, ਅਸੀਂ ਸਾਰੇ ਫੈਸਲੇ ਲਏ, ਸਾਡੇ ਫੈਸਲਿਆਂ ਦੁਆਰਾ ਸੰਸਾਰ 'ਚ ਆਇਆ, ਤੇ ਪਾਲਣਾ ਕਿਸੇ ਤੇ ਅਹਿਸਾਨ ਕਰਨਾ ਨਹੀਂ, ਇਹ ਫਰਜ਼ ਆ, ਜ਼ਿੰਮੇਵਾਰੀ ਆ, ਰਿਸਪੌਂਸਿਬਿਲਟੀ ਆ, ਸਾਨੂੰ ਫਰਜ਼ ਨਿਭਾਉਣੇ ਪੈਂਦੇ ਆ। ਸੋ ਇਸ ਕਰਕੇ ਵੱਡਿਆਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਐਜ਼ ਐ ਜਤਾਉਣ ਦੀ ਬਜਾਏ ਇਹ ਕਹੀਏ ਜੀ ਵੀ ਅਸੀਂ ਜ਼ਿੰਮੇਵਾਰੀ ਨਿਭਾਈ ਆ। ਅੱਗੇ ਜੇ ਬੱਚੇ ਕਦਰ ਪਾਉਂਦੇ ਆ ਤਾਂ ਉਹਨਾਂ ਦੀ ਸੋਚ ਆ, ਜੇ ਗਾਂਹ ਸਾਡੇ ਬੱਚੇ
ਚਲੋ ਆਪਾਂ ਸਾਰੇ ਨਹੀਂ, ਕਈ ਚੰਗੇ ਵੀ ਆ, ਮੈਂ ਦੇਖੇ ਵੀ ਆ ਬਹੁਤ ਜ਼ਿਆਦਾ ਆਪਣੇ ਵੀ ਹੈਗੇ ਆ ਨਾ, ਮੈਂ ਆਪਣੇ ਅੱਖੀਂ ਦੇਖੇ ਆ।
ਹਾਂਜੀ।
ਵੀ ਜਿਹੜੇ ਤੱਤੀ ਮਾਲੀ ਆ ਵੀ ਇੱਕ ਦਿਨ ਵੀ ਜਾਂ ਇੱਕ 2-4 ਘੰਟੇ ਵੀ ਨਹੀਂ ਪੈਣ ਦਿੰਦੇ।
ਹਾਂਜੀ।
ਤਾਂ ਗੱਲ ਤੋਂ ਬਿਨਾਂ ਰਹਿ ਨਹੀਂ ਸਕਦੇ ਹਨਾ।
ਬਿਲਕੁਲ ਜੀ, ਬਿਲਕੁਲ।
ਵੀ ਹੈਗੇ ਹਰ ਤਰ੍ਹਾਂ ਦੀ ਦੁਨੀਆ ਆ, ਹਨਾ।
ਸਾਰੇ ਤਰ੍ਹਾਂ ਦੀ, ਉਹ ਤਾਂ ਰਹਿਣੀ ਹੈ, ਉਹ ਤਾਂ ਰਹਿਣੀ ਹੈ ਵੀਰ ਜੀ, ਕਿਉਂਕਿ ਗੁਰਬਾਣੀ ਦੀ ਪੰਕਤੀ ਹੈ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨੇ ਉਪਾਈ, ਕਿ ਪ੍ਰਮਾਤਮਾ ਨੇ ਰੰਗਾਂ ਰੰਗਾਂ ਦੀ ਦੁਨੀਆ ਸਾਰਾ ਕੁਝ ਪੈਦਾ ਕੀਤਾ।
ਹਾਂ,
ਚੰਗਿਆਈ ਵੀ ਰਹਿਣੀ ਆ, ਬੁਰਿਆਈ ਵੀ ਰਹਿਣੀ ਆ, ਦੁੱਖ ਵੀ ਰਹਿਣੇ ਆ, ਸੁੱਖ ਵੀ ਰਹਿਣੇ ਆ।
ਪਰ ਇਹ ਆ ਪਰਦੇਸੀ ਆ ਨਾ, ਬਾਹਰ ਕਮਾਉਂਦਾ ਮਰ ਜਾਂਦਾ।
ਹਾਂਜੀ।
ਉਹ ਜਿੰਨਾ ਮਰਜ਼ੀ ਕਮਾ ਕੇ ਭੇਜ ਦੇਵੇ ਪੰਜਾਬ ਨੂੰ ਜਾਂ ਇੰਡੀਆ ਨੂੰ, ਜਿੱਦਾਂ ਕਹਿ ਲਓ ਨਾ, ਉਹ ਬਾਅਦ ਚੋਂ ਉਹ ਜਾ ਕੇ ਮਾਣ ਨਹੀਂ ਸਕਦਾ ਵੀ ਨਾ ਹੀ ਉਹਨੂੰ ਬਹੁਤਾ ਨਿੱਘ ਮਿਲਦਾ ਨਾ ਵੀ ਕਈ ਵੀ ਹਾਂ ਤੂੰ ਬਹੁਤ ਵਧੀਆ, ਤੂੰ ਆਇਆ ਆ ਵੀ ਵਧੀਆ, ਤੂੰ ਇੰਨਾ ਚਿਰ ਘਰੋਂ ਬਾਹਰ ਰਿਹਾ, ਕਿੰਨੀਆਂ ਦੀਵਾਲੀਆਂ, ਕਿੰਨੀਆਂ ਲੋਹੜੀਆਂ, ਕਿੰਨੀਆਂ ਰੱਖੜੀਆਂ ਹਨਾ, ਵੀ ਤੂੰ ਘਰੋਂ ਬਾਹਰ ਰਿਹਾ।
ਹੂੰ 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 ਹਾਂਜੀ ਹਾਂਜੀ। ਹੂੰ ਹੂੰ ਸਭ ਕੁਝ।
ਚਲੋ ਜੇ ਦਿਨ ਤਿਉਹਾਰ ਆ, ਹੁਣ ਜਦੋਂ ਸ਼ੁਰੂ ਤੋਂ ਦੇਖਦੇ ਆਏ ਆ, ਜਦੋਂ ਆਉਂਦੇ ਆ ਮਿਸ ਕਰਦੇ ਆ ਨਾ ਵੀ ਯਾਰ ਅਸੀਂ ਵੀ ਉੱਥੇ ਹੁੰਦੇ ਆ ਨਾ, ਫਿਰ ਉਹ ਦੁੱਖ ਜਿਹਾ ਲੱਗਦਾ ਨਾ, ਫਿਰ ਉਹ ਮਨ ਉਦਾਂ ਦਾ ਹੀ ਹੋ ਜਾਂਦਾ ਵੀ ਹਨਾ, ਇੱਕ ਤਾਂਘ ਜੀ ਨਹੀਂ ਰਹਿੰਦੀ ਵੀ ਗੱਲ ਕਰਨੇ ਦੀ, ਜਿੱਦਾਂ ਕਹਿ ਲਓ ਹਨਾ, ਵੀ ਕਈ ਕਈ ਵੇਲੇ ਵੀ ਹਨਾ।
ਹੂੰ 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 ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ। ਹੂੰ। ਹਾਂਜੀ ਹਾਂਜੀ ਹਾਂਜੀ, ਮੈਂ ਸਮਝ ਗਿਆ। ਬੰਦਾ ਵੇਖੋ ਫੀਲ ਤਾਂ ਕਰਦਾ ਹੀ ਹੈ ਨਾ, ਜਦੋਂ ਭੈਣ ਭਰਾ ਰਿਸ਼ਤੇ ਨਾਤੇ ਹੋਣ ਤਾਂ ਉਹ ਸਾਰੇ ਜਜ਼ਬਾਤ ਇਮੋਸ਼ਨਸ ਬੰਦੇ ਦੇ ਵਿੱਚ ਆਉਂਦੇ ਹੀ ਆ।
ਹਾਂ,
ਪਰ ਇੱਕ ਬਹੁਤ ਜ਼ਰੂਰੀ ਗੱਲ ਆ ਕਿ ਜਿਹੜੇ ਇਨਸਾਨ ਨੇ ਆਪਣੀ ਫੈਮਿਲੀ ਲਈ, ਆਪਣੇ ਪਰਿਵਾਰ ਲਈ, ਆਪਣੇ ਭਰਾਵਾਂ ਲਈ ਬੜੀ ਇਮਾਨਦਾਰੀ ਨਾਲ ਲਗਾਤਾਰ ਮਿਹਨਤ ਕੀਤੀ ਹੋਵੇ, ਉਹਦੀ ਕਦਰ ਤਾਂ ਕਰਨੀ ਬਣਦੀ ਹੈ। ਇਹ 'ਚ ਤਾਂ ਕੋਈ ਸ਼ੱਕ ਨਹੀਂ, ਇਹ ਸੰਸਾਰੀ ਗੱਲ ਹੈ, ਕਦਰ ਜ਼ਰੂਰ ਬਣਦੀ ਹੈ ਤੇ ਉਹ ਕਰਨੀ ਵੀ ਚਾਹੀਦੀ ਹੈ। ਨਹੀਂ ਤਾਂ ਅੱਜ ਕੱਲ ਫਿਰ ਗੱਲ ਵੀ ਕੀ ਹੈ, ਚੰਗੇ ਭਲੇ ਰਿਸ਼ਤੇ ਵੀ ਇਹਨਾਂ ਗੱਲਾਂ ਕਰਕੇ ਹੀ ਕਈ ਵਾਰ ਉਹ ਖਰਾਬ ਹੋ ਜਾਂਦੇ।
ਪੈਸਾ ਨਹੀਂ ਸਾਰਾ ਕੁਝ ਮੁੱਖ ਹੈਗਾ ਜੀ।
ਹਾਂ ਹਾਂ, ਬਿਲਕੁਲ ਬਿਲਕੁਲ।
ਅੱਜ ਕੱਲ ਬਣਾ ਲਿਆ ਪੈਸਾ, ਜ਼ਮੀਨ ਜਾਂ ਜਾਇਦਾਦਾਂ ਜਾਂ ਪੈਸਾ ਨਾ, ਹਰ ਕੋਈ ਇਸ ਚੀਜ਼ ਤੇ ਭੁੱਖ ਤੇ ਭੱਜਾ ਫਿਰਦਾ।
ਹੂੰ। ਹਾਂ। ਹਾਂਜੀ
ਦੇਖੋ ਜੀ, ਪਹਿਲਾਂ ਮੇਰੇ ਦਾਦੇ ਤੋਂ ਵੀ ਪਹਿਲਾਂ ਕੋਈ ਵਾਹੁੰਦਾ ਆਇਆ, ਮੇਰੇ ਦਾਦੇ ਤੋਂ ਬਾਅਦ ਮੇਰੇ ਡੈਡੀ, ਡੈਡੀ ਉਹਨਾਂ ਤੋਂ ਬਾਅਦ ਅਸੀਂ, ਸਾਡੇ ਤੋਂ ਬਾਅਦ ਸਾਡੇ ਨਿਆਣੇ ਹਨਾ।
ਹਾਂਜੀ। ਬਿਲਕੁਲ ਜੀ। ਹਾਂ, ਬਿਲਕੁਲ ਜੀ।
ਜ਼ਮੀਨ ਉੱਥੇ ਦੀ ਉੱਥੇ ਹੀ ਆ, ਨਾ ਤਾਂ ਉਹਨੂੰ ਕੋਈ ਪੱਟ ਕੇ ਲੈ ਗਿਆ, ਨਾ ਉਹਨਾਂ ਕੁਛ ਕਿਸੇ ਨੇ ਕਰ ਲਿਆ।
ਉੱਥੇ ਦੀ ਉੱਥੇ ਹੀ ਪਈ ਹੈ ਜੀ। ਹਾਂ ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿਹੜਾ ਆਂਦਾ ਰਿਹਾ ਉਹਦੇ ਚੋਂ ਕਮਾ ਕੇ ਉਹ ਖਾਂਦਾ ਰਿਹਾ, ਤੇ ਜਾਂ ਉਹਦਾ ਕਈਆਂ ਠੇਕੇ ਤੇ ਦਿੱਤੀ ਆ, ਠੇਕਾ ਖਾਂਦਾ ਰਿਹਾ, ਜਾਂ ਕਈ ਵੇਚ ਕੇ ਖਾ ਗਏ ਆ।
ਬਿਲਕੁਲ ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਇਹ ਹੀ ਆ ਨਾ।
ਬਿਲਕੁਲ ਬਿਲਕੁਲ ਜੀ।
ਪਰ ਉਹ ਇਹ ਸਮਝਣਾ ਚਾਹੀਦਾ ਵੀ ਯਾਰ ਆਪਾਂ ਨੂੰ ਦੋ ਹੱਥ ਦੋ ਪੈਰ ਦਿੱਤੇ ਆ, ਕਮਾਉਣ ਨੂੰ ਦਿੱਤੇ ਆ, ਕਮਾਓ
ਮੈਂ ਤੁਹਾਡੀ ਤੁਹਾਡੀ ਗੱਲ ਨਾਲ ਵੀਰ ਜੀ ਗੱਲ ਜੋੜਾਂ, ਮੈਂ ਕੱਲ ਹੀ ਇਹ ਗੱਲ ਨਾ ਇੱਕ ਉਹ ਰੀਲ ਬਣਾਈ ਸੀ ਜਿਹੜੇ ਇੰਸਟਾਗ੍ਰਾਮ ਤੇ ਜਿਨ੍ਹਾਂ ਨੇ ਸੁਣੀ ਹੋਊਗੀ, ਕਿ ਕੋਈ ਬਾਣੀ ਪੜ੍ਹਦਾ ਚਾਹੇ ਨਹੀਂ ਪੜ੍ਹਦਾ, ਪਰ ਰੱਬ ਨੇ ਹਰ ਬੰਦੇ ਨੂੰ ਇੰਨੀ ਮੱਤ ਬੁੱਧ ਬਖਸ਼ੀ ਹੈ ਕਿ ਕੋਈ ਵੀ ਸਮਝੇ ਵੀ ਇੱਥੇ ਨਾਲ ਕੁਝ ਨਹੀਂ ਜਾਣਾ, ਖਾਲੀ ਹੱਥ ਜਾਣਾ ਬੰਦੇ ਨੇ।
ਵੀ ਪੜ੍ਹੇ ਕਰੇ ਸਮਝੇ।
ਪਰ ਫਿਰ ਵੀ ਜਿਹੜੀ ਗੱਲ ਵੀਰ ਜੀ ਕਰ ਰਹੇ ਨੇ ਕਿ ਇਨਸਾਨ ਇਹਨਾਂ ਜ਼ਮੀਨਾਂ ਜਾਇਦਾਦਾਂ ਜਾਂ ਲਾਲਚਾਂ ਦੇ ਵਿੱਚ ਹੀ ਖੁੱਭ ਕੇ ਰਹਿ ਜਾਂਦਾ ਤੇ ਰਿਸ਼ਤਿਆਂ ਨੂੰ ਨਹੀਂ ਪਹਿਚਾਣਦਾ। ਆਪ ਜਿਹੜੀ ਸੱਚੀ ਸੁੱਚੀ ਕਿਰਤ ਕਰਨੀ ਆ ਜਾਂ ਇਮਾਨਦਾਰੀ ਦੇ ਵਿੱਚ ਰਹਿਣਾ, ਉੱਥੇ ਨਹੀਂ ਰਹਿੰਦਾ ਤੇ ਬੰਦਾ ਲੋਭ ਲਾਲਚ ਦੇ ਵਿੱਚ ਫਸ ਕੇ।
ਭਾਜੀ ਆਪਣੇ ਇੱਧਰ ਬਾਬਾ ਜੀ ਬਾਹਰ ਐਸ਼ੋ ਆਰਾਮ ਨੂੰ ਆਏ ਸੀਗੇ, ਆਪਣੇ ਖਾਬ ਪੂਰੇ ਕਰਨ ਆਏ ਸੀਗੇ।
ਹਾਂਜੀ, ਹਾਂਜੀ।
ਨਹੀਂ ਤਾਂ ਦੋ ਰੋਟੀਆਂ ਤਾਂ ਆਪਾਂ ਨੂੰ ਪਿੰਡ ਵੀ ਮਿਲੀ ਜਾਂਦੀਆਂ ਸੀ।
ਉਹ ਤਾਂ ਪਿੰਡ
ਪਿੰਡ ਕਿਹੜਾ ਭੁੱਖੇ ਮਰਦੇ ਸੀ, ਵਧੀਆ ਟੌਰ ਨਾਲ ਸੌਂਦੇ ਸੀ, ਟੌਰ ਨਾਲ ਉੱਠਦੇ ਸੀ ਨਾ।
ਬਿਲਕੁਲ ਜੀ।
ਆਪਣੇ ਕੁਝ ਖਾਬ ਵੱਡੇ ਸੀਗੇ, ਉਹ ਖਾਬ ਬਾਹਰ ਜਾ ਕੇ ਪੂਰੇ ਹੋਣੇ ਸੀ ਜਾਂ ਕਿੱਦਾਂ ਹੋਣੇ ਸੀ।
ਹਾਂਜੀ, ਹਾਂਜੀ।
ਉਹ ਇੱਕ ਦੀਂਹਦਾ ਸੀਗਾ ਵੀ ਘਰ ਚੋਂ ਨਹੀਂ ਵੀ ਉਸ ਹਿਸਾਬ ਦੇ ਜੋ ਬਣਨੇ, ਹਨਾ।
ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਬਾਹਰ ਆ ਕੇ ਮਿਹਨਤ ਕੀਤੀ, ਹਨਾ, ਚਲੋ ਮਹਾਰਾਜ ਨੇ ਰੰਗ ਭਾਗ ਲਾਏ।
ਹਾਂਜੀ।
ਪਰ ਮੇਨ ਗੱਲ ਇਹ ਆ ਵੀ ਉਹ ਚੀਜ਼ ਨੂੰ ਵੀ ਕਹਿਣ ਵੀ।
ਹਾਂਜੀ, ਬਿਲਕੁਲ, ਬਿਲਕੁਲ।
ਵੀ ਹਾਂ ਵੀ ਬਹੁਤ ਵਧੀਆ ਕੀਤਾ, ਤੂੰ ਇੰਨੇ ਸਾਲ ਬਾਹਰ ਰਿਹਾ, ਇੰਨੇ ਸਾਲ ਤੈਨੂੰ ਹੋ ਗਏ ਆ, ਤੂੰ ਹਾਲੇ ਵੀ ਆ ਨਾ, ਪਰ ਨਹੀਂ, ਫੇਰ ਵੀ ਕਈ ਵੇਲੇ ਕੰਨਾਂ ਦੇ ਵਿੱਚ ਸੁਣਨੇ ਨੂੰ ਆਉਂਦਾ ਵੀ ਕੀ ਕੀਤਾ, ਕਈਆਂ ਦੇ ਮਾਂ ਪਿਓ ਕਹਿੰਦੇ ਆ ਨਾ, ਕੀ ਕੀਤਾ, ਤੂੰ ਕੀ ਕੀਤਾ ਹਨਾ, ਉਹ ਵਿਚਾਰਾ 20-25 ਸਾਲ ਬਾਹਰ ਰਹਿ।
ਬਿਲਕੁਲ ਜੀ, ਬਿਲਕੁਲ। ਕਹਿ ਦਿੰਦੇ ਕਹਿ ਦਿੰਦੇ ਆ ਜੀ,
ਮੈਂ ਕਈ ਵੇਲੇ ਨਾ ਆਪਣਾ ਕਈ ਦੇਸ਼ਾਂ 'ਚ ਦੇਖਦੇ ਆ ਆਪਾਂ, ਬਹੁਤ ਬੁਰਾ ਹਾਲ ਆ। ਸਾਰੀ ਉਮਰ ਦੀ ਕਮਾਈ ਉਹਦੀ ਜਨਾਨੀ ਲੈ ਜਾਂਦੀ ਆ ਨਾ, ਕੁਛ ਵੀ ਬੁਰਾ ਹਾਲ ਹੋ ਜਾਂਦਾ।
ਬਿਲਕੁਲ, ਬਿਲਕੁਲ ਜੀ।
ਵੀ ਬਹੁਤ ਜ਼ਿਆਦਾ ਬਾਬਾ ਜੀ ਡਰ ਲੱਗਦਾ ਅੱਜ ਕੱਲ੍ਹ ਦੁਨੀਆ ਤੋਂ, ਹਨਾ। ਤੇ ਕਈ ਪੁੱਤ ਗਲਤ ਵਾ, ਕਈ ਘਰ ਵਾਲੀਆਂ ਗਲਤ ਵਾ, ਕਈ ਮਾਵਾਂ ਗਲਤ ਆ, ਕਈ ਪੇ ਗਲਤ ਵਾ।
ਬਿਲਕੁਲ ਜੀ।
ਕੋਈ ਸ਼ਰਾਬ ਨਾਲ ਉਜਾੜੀ ਜਾਂਦਾ, ਹਨਾ।
ਬਿਲਕੁਲ ਜੀ, ਬਿਲਕੁਲ।
ਕੋਈ ਕਿਸੇ ਪਾਸੇ ਉਹਨੂੰ ਕਰੀ ਜਾਂਦਾ, ਹਨਾ।
ਬਿਲਕੁਲ।
ਦੁਨੀਆ ਹਰ ਤਰ੍ਹਾਂ ਦੀ ਆ, ਪਰ ਸਮਝਦੇ ਨਹੀਂ ਗੇ।
ਸਾਰੀ ਤਰ੍ਹਾਂ
ਹੁਣ ਗੁਰਦੁਆਰਾ ਸਾਹਿਬ ਸਾਰੇ ਆਉਂਦੇ ਆ।
ਹਾਂਜੀ, ਹਾਂਜੀ।
ਕਈ ਇਹ ਆਉਂਦੇ ਬਾਬੇ ਦੀਆਂ ਗਲਤੀਆਂ ਕੱਢਣ ਆਉਂਦੇ ਆ।
ਹਾਂ, ਬਿਲਕੁਲ, ਬਿਲਕੁਲ।
ਕਈ ਆਉਂਦੇ ਆ ਵੀ ਆਪਾਂ ਨਮਸਕਾਰ ਕਰਨ ਚੱਲੇ ਆ, ਮਹਾਰਾਜ ਦੇ ਦਰਸ਼ਨ ਕਰਨ ਚੱਲੇ ਆ।
ਹਾਂਜੀ, ਹਾਂਜੀ।
ਕਈ ਲੰਗਰ ਛਕਣ ਆਉਂਦੇ ਆ। ਕਈ ਕੋਈ, ਹਰ ਕੋਈ ਇਹ ਤਰ੍ਹਾਂ ਦੀ ਦੁਨੀਆ, ਹਰ ਤਰ੍ਹਾਂ ਦਾ ਬੰਦਾ ਹੁੰਦਾ। ਕਈ ਮਿਲਣ ਮਿਲਾਉਣ ਨੂੰ ਆਉਂਦੇ ਆ।
ਬਿਲਕੁਲ ਜੀ।
ਹਨਾ, ਵੀ ਇੱਕ ਜਰੀਆ ਬਣਦਾ ਵੀ ਤੂੰ ਵੀ ਆ ਜੀਂ, ਮੈਂ ਵੀ ਆਉਣਾ, ਉੱਥੇ ਮਿਲ ਲਾਂਗੇ, ਟਾਕਰੇ ਹੋ ਜਾਣਗੇ, ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਇਹ ਹਰ ਤਰ੍ਹਾਂ ਦੀ ਦੁਨੀਆ, ਹਰ ਤਰ੍ਹਾਂ, ਹਰ ਕਿਸੇ ਦੀ ਸੋਚ ਆਪੋ ਆਪਣੀ ਆ ਵੀ ਕਿੱਦਾਂ ਸੋਚਣਾ, ਉਹ ਚੀਜ਼ ਨੂੰ, ਹਨਾ, ਵੀ ਕਿਹੜੇ ਹਿਸਾਬ ਨਾਲ ਵਰਤਣਾ ਆ।
ਬਿਲਕੁਲ ਜੀ। ਬਿਲਕੁਲ,
ਆਪਾਂ ਤਾਂ ਇਹ ਕਹਿੰਦੇ ਆ ਵੀ ਜਿਹੜੀ ਚੀਜ਼ ਜਿਹੜੇ ਮਤਲਬ ਪਾਸੇ ਤੋਂ ਇੱਜ਼ਤ ਹੁੰਦੀ ਆ ਨਾ, ਉਸ ਤਰ੍ਹਾਂ ਉਹਨੂੰ ਵਰਤੋ।
ਹਾਂਜੀ, ਬਿਲਕੁਲ ਜੀ।
ਉਹਦੀ ਜੋ ਇੱਜ਼ਤ ਵਾ,
ਉਹ ਕਰਨੀ ਚਾਹੀਦੀ ਹੈ, ਬਿਲਕੁਲ ਜੀ।
ਜੋ ਬੰਦੇ ਨੇ ਕੀਤਾ ਆ, ਉਹ ਬੰਦੇ ਦੀ ਜਿਹੜੀ ਇੱਜ਼ਤ ਬਣਦੀ ਆ, ਉਹਨੂੰ ਦਵੋ।
ਬਿਲਕੁਲ।
ਕੀ ਪਤਾ ਉਹ ਉਹਦੇ ਤੋਂ ਦੁੱਗਣਾ ਕਰਕੇ ਦਿਖਾਵੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਹਨਾ, ਵੀ ਉਹਨੂੰ ਜੇ ਆਪਾਂ ਉਹਨੂੰ ਇੱਜ਼ਤ ਦਵਾਂਗੇ ਕਿਸੇ ਵੀ ਯਾਰ ਦੋਸਤ ਨੂੰ, ਮਾਂ ਪਿਓ ਨੂੰ, ਹਨਾ, ਵੀ ਉਹ ਸਾਨੂੰ ਸਾਡਾ ਕਰਦੇ ਆ, ਜਾਂ ਨਿਆਣੇ ਮਾਂ ਪਿਓ ਦਾ ਕਰਦੇ ਆ, ਕੀ ਪਤਾ ਉਹ ਉਹਤੋਂ ਵੀ ਦੁੱਗਣਾ ਕਰਕੇ ਦੇਣ ਜਿੰਨਾ ਉਹਨਾਂ ਨੇ ਕਰਕੇ ਦਿੱਤਾ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਹਨਾ, ਹੁਣ ਕਈਆਂ ਦੇ ਨਿਆਣੇ ਆ, ਉਹ ਮੁੰਡਾ ਜਿਹੜਾ ਮਨਜੀਤ ਸਿੰਘ ਸੰਘਾ ਮੁੰਡਾ, ਉਹ ਕ੍ਰਿਪਟੋ 'ਚ ਜਿਹੜਾ ਕੰਮ ਕਰਦਾ ਨਾ, ਬਿਜ਼ਨਸ ਜਿਹੜਾ ਮੈਨ, ਦੁਬਈ 'ਚ ਉਹਨੇ ਕਿੰਨੇ ਕਿੰਨੇ ਕਰੋੜ ਦੀਆਂ ਗੱਡੀਆਂ ਲੈ ਕੇ ਉਹਨੇ ਉਦਾਂ ਹੀ ਖੜੀਆਂ ਕਰਤੀਆਂ ਨਾ ਮਾਂ ਪਿਓ ਨੂੰ।
ਹਾਂਜੀ, ਹਾਂਜੀ।
ਤੇ ਜਦੋਂ ਉਹ ਪਿੰਡ ਜਾਂਦਾ ਟੁੱਟੇ ਜਿਹੇ ਘਰ ਦੇ ਵਿੱਚ ਫਾਰਮ ਟਰੈਕ ਟਰੈਕਟਰ ਤੇ ਬਹਿ ਕੇ ਵੀ ਉਹ ਮਾਣਦਾ ਉਹਦਾ ਪੇ ਹੈ ਨਾ, ਕੀ ਪਤਾ ਉਹਦੇ ਪੇ ਨੇ ਉਹ ਟਰੈਕਟਰ ਤੇ ਬਹਿ ਕੇ ਕਿੰਨੀ ਮਿਹਨਤ ਕੀਤੀ।
ਬਿਲਕੁਲ ਜੀ।
ਉਹ ਜਰਮਨ ਦਾ ਆਇਆ ਪਿੱਛੋਂ, ਜਰਮਨ ਤੋਂ ਉਹਨੇ ਬਿਜ਼ਨਸ ਸ਼ੁਰੂ ਕੀਤਾ ਸੀਗਾ।
ਅੱਛਾ, ਅੱਛਾ ਜੀ।
ਹਾਂਜੀ, ਉਹਨੇ ਜਰਮਨ ਤੋਂ ਬਿਜ਼ਨਸ ਸ਼ੁਰੂ ਕੀਤਾ ਸੀਗਾ ਤੇ 2017 ਤੋਂ ਖਰੇ ਸ਼ੁਰੂ ਕੀਤਾ ਸੀਗਾ।
ਓਕੇ ਜੀ।
ਅੱਜ ਉਹ ਖਰੇ 22 ਖਰੇ 24 ਸਾਲਾਂ ਦਾ ਮੁੰਡਾ ਆ ਤੇ ਉਹਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਆ। ਇੰਨੀ ਕੁ ਤਰੱਕੀ ਕੀਤੀ ਆ ਨਾ ਵੀ ਜਿਹਦਾ ਕੋਈ ਅੰਤ ਨਹੀਂ ਹੈਗਾ ਪੈਸੇ ਦਾ। ਉਹਦੇ ਮਾਂ ਪਿਓ ਵੀ ਕਿੰਨੇ ਖੁਸ਼ ਹੋਣਗੇ ਉਹਦੇ ਤੋਂ, ਹਨਾ, ਵੀ ਸਾਡੇ ਪੁੱਤ ਨੇ ਕਿੰਨੇ ਰੰਗ ਭਾਗ ਲਾਏ, ਹਨਾ, ਵੀ ਕੀ ਕੁਛ ਦੁਨੀਆ ਦਾ ਦਿਖਾਤਾ।
ਬਿਲਕੁਲ, ਬਿਲਕੁਲ। ਹਾਂਜੀ, ਹਾਂਜੀ, ਬਿਲਕੁਲ।
ਵੀ ਇਹ ਮੈਂ ਇਹ ਕਹਿੰਦਾ ਕਦਰ ਕਰੋ ਜਿਹੜਾ ਕੋਈ ਕਰਦਾ।
ਬਿਲਕੁਲ ਜੀ, ਕਿਉਂਕਿ ਥੋੜ੍ਹੀ ਜਿਹੀ ਕਈ ਵਾਰ ਤੁਸੀਂ ਮਹਿਸੂਸ ਕੀਤਾ ਹੋਊ ਨਾ ਕਿ ਕੋਈ ਬੰਦਾ ਤਾਂ ਤੁਹਾਡੇ ਥੱਲੇ ਕੰਮ ਕਰਦਾ, ਉਹਦੀ ਥੋੜ੍ਹੀ ਜਿਹੀ ਕਦਰ ਕਰ ਦੋ, ਬੰਦਾ ਭੱਜ ਭੱਜ ਕੰਮ ਕਰਦਾ।
ਇਹ ਗੱਲ ਸਹੀ ਆ।
ਉਹ ਖੁਸ਼ ਹੋ ਜਾਂਦਾ।
ਮੈਂ ਕਿਹਾ ਜੀ, ਬੰਦੇ ਨੂੰ ਪਿਆਰ ਨਾਲ ਹੀ ਬੁਲਾ ਲਓ।
ਹਾਂਜੀ, ਹਾਂਜੀ।
ਪਿਆਰ ਨਾਲ ਬੁਲਾ ਲਓ, ਅਗਲਾ ਤੁਹਾਡੇ ਮਗਰ ਮਗਰ ਫਿਰੂਗਾ, ਬਾਈ ਜੀ ਕੋਈ ਹੋਰ ਕੰਮ ਹੈਗਾ, ਭਰਾ ਕੋਈ ਹੋਰ ਕੰਮ ਹੈਗਾ, ਵੀਰ ਜੀ ਕੁਝ ਹੋਰ ਕਰਨਾ।
ਬਿਲਕੁਲ ਜੀ।
ਤੇ ਇਹੀ ਕੁਛ ਸਾਰੇ ਭੁੱਖੇ ਆ।
ਇਹੀ ਚੀਜ਼ ਹੁੰਦੀ ਹੈ ਜੀ।
ਹਰ ਜਿਹੜਾ ਬੰਦਾ ਮਿਹਨਤ ਕਰਦਾ ਨਾ ਜੀ, ਉਹ ਪੈਸੇ ਤੇ ਪਲੱਸ ਪਿਆਰ ਦਾ
ਪਿਆਰ ਦਾ ਭੁੱਖਾ ਹੁੰਦਾ ਜੀ, ਬਿਲਕੁਲ, ਬਿਲਕੁਲ।
ਉਹਨੂੰ ਪਿਆਰ ਵੀ ਮਿਲ ਜਾਵੇ ਨਾ, ਪੈਸੇ ਘੱਟ ਮਿਲ ਜਾਣ, ਉਹਦੇ ਵਿੱਚ ਵੀ ਉਹ ਖੁਸ਼ ਹੋ ਜਾਂਦਾ। ਤੇ ਜੇ ਉਹਨੂੰ ਦਬ ਕੇ ਮਾਰ ਦਈਏ, ਪੈਸੇ ਭਾਵੇਂ 10 ਰੁਪਈਏ ਜ਼ਿਆਦਾ ਦੇ ਦਈਏ ਜਿੰਨੀ, ਉਹਨੇ ਮਨ 'ਚ ਦੁਖੀ ਰਹਿਣਾ।
ਦੁਖੀ ਰਹਿਣਾ ਜੀ, ਦੁਖੀ।
ਵੀ ਯਾਰ ਇਹ ਬੰਦੇ ਨੇ ਮੁੜ ਕੇ ਦਿਹਾੜੀ ਕਰਨ ਨਹੀਂ ਆਉਣਾ।
ਨਾ, ਨਾ, ਇਹ ਬਿਲਕੁਲ ਸੱਚੀ ਗੱਲ ਹੈ ਜੀ, ਇਹ ਬਿਲਕੁਲ ਸੱਚੀ ਗੱਲ ਹੈ। ਮੇਨ ਗੱਲ ਪਿਆਰ ਦੀ ਆ, ਮਤਲਬ ਜਿਹੜੇ ਇਨਸਾਨ ਕਦਰਾਂ ਕੀਮਤਾਂ ਨਿਭਾਉਂਦੇ ਆ, ਜ਼ਿੰਮੇਵਾਰੀਆਂ ਨਿਭਾਉਂਦੇ ਆ, ਉਹਨਾਂ ਦੀ ਕਦਰ ਹਮੇਸ਼ਾ ਕਰਨੀ ਚਾਹੀਦੀ ਹੈ।
ਪਿਆਰ ਦੀ ਆ।
ਸੋ ਕਹਿਣ ਦਾ ਪੂਰਾ ਮਤਲਬ ਇਸ ਗੱਲ ਦਾ ਇਹ ਸੀ। ਅਸੀਂ ਗੁਰਦੁਆਰੇ ਪਹੁੰਚ ਚੁੱਕੇ ਹਾਂ ਜੀ ਤੇ ਤੁਹਾਨੂੰ ਹੁਣ ਆਪਾਂ ਅੰਦਰ ਵਿਖਾਵਾਂਗੇ, ਹਨਾ, ਗੁਰੂ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਚਲੋ ਮਿਲਦੇ ਹਾਂ ਫਿਰ ਅੰਦਰ, ਹਨਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਤੇ ਇਹ ਹੈਗਾ ਆਹ ਸਾਰੀ ਗੁਰਦੁਆਰੇ ਦੀ ਜਗ੍ਹਾ। ਇੱਧਰ ਵੀਰ ਜੀ ਦੱਸਣ ਡਏ ਸੀ, ਇੱਧਰ। ਇੱਧਰ ਸਾਰੇ। ਤੇ ਅੰਦਰ ਦੀਵਾਨ ਚੱਲਣ ਡਿਆ ਹੋਊ ਵੀਰ ਜੀ ਹਲੇ ਕਿ?
ਹਾਂਜੀ, ਅਰਦਾਸ ਹੋਣ ਡਈ ਆ।
ਅਰਦਾਸ ਹੁੰਦੀ ਆ, ਓਕੇ। ਚਲੋ ਤੁਹਾਨੂੰ ਫਿਰ ਅਰਦਾਸ ਹੋ ਰਹੀ ਆ, ਹੁਣ ਅਰਦਾਸ ਤੋਂ ਬਾਅਦ ਗੁਰੂ ਸਾਹਿਬ ਦੇ ਥੋੜ੍ਹੇ ਦਰਸ਼ਨ ਕਰਵਾਵਾਂਗੇ ਤੇ ਨਾਲ ਲੰਗਰ ਹਾਲ ਵਿਖਾਵਾਂਗੇ ਜੀ। ਹਰ ਜਨ ਰਾਮ ਨਾਮ ਗੁਣ ਗਾਵੇ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ।
ਟੋਡੀ ਮਹਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਤ ਗਾਇਨ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਰਸਨਾ ਗੁਣ ਗੋਪਾਲ ਨਿਤ ਗਾਇਨ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰਿ ਕੇ ਚਰਨ ਰਸਾਇਣ। ਜਨਮ ਮਰਨ ਦੁਹੁ ਤੇ ਛੂਟੈ, ਭਵਜਲ ਜਗਤ ਤਰਾਇਨ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸ਼ੀ ਖੇਮ ਚਾਹੇ ਜਿਨ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸ਼ੀ ਖੇਮ ਚਾਹੇ ਜਿਨ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਤ ਗਾਇਨ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ।